ਉੱਦਾਂ ਮੇਰਾ ਨਾਮ ਸ਼ਾਮ ਪੂੜੀ ਵਾਲਾ। ਅੱਛਾ। ਉੱਦਾਂ ਮੈਨੂੰ ਲੋਕੀ ਡੋਨ ਕਹਿੰਦੇ ਆ।
ਅੱਛਾ, ਡੋਨ ਕਹਿੰਦੇ ਤੁਹਾਨੂੰ?
ਹਾਂਜੀ।
ਤੇ ਭਾਜੀ, ਡੋਨ ਕੋਲ ਕੋਈ ਪੂੜੀਆਂ ਖਾਣ ਆ ਜਾਊਗਾ ਫਿਰ?
ਮਹਾਰਾਜ, ਸ਼ਰੀਫ ਹੈਗੇ ਆ, ਭੋਲੇ ਹੈਗੇ ਆ।
ਅੱਛਾ। ਲੋ ਜੀ, ਅੱਜ ਅਸੀਂ ਪਹੁੰਚ ਗਏ ਅੰਮ੍ਰਿਤਸਰ ਦੇ ਵਿੱਚ ਤੇ ਤੁਹਾਨੂੰ ਇੱਥੇ 5 ਰੁਪਏ ਦੀਆਂ ਦੋ ਪੂੜੀਆਂ ਖਵਾਉਂਦੇ ਆ ਤੇ ਭਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਆਪਣਾ ਨਾਮ ਕੀ ਜੇ?
ਨਾਮ ਭਾਈ, ਉੱਦਾਂ ਮੇਰਾ ਨਾਮ ਸ਼ਾਮ ਪੂੜੀ ਵਾਲਾ।
ਅੱਛਾ।
ਉੱਦਾਂ ਮੈਨੂੰ ਲੋਕੀ ਡੋਨ ਕਹਿੰਦੇ ਆ।
ਅੱਛਾ, ਡੋਨ ਕਹਿੰਦੇ ਤੁਹਾਨੂੰ?
ਹਾਂਜੀ।
ਤੇ ਭਾਜੀ, ਡੋਨ ਕੋਲ ਕੋਈ ਪੂੜੀਆਂ ਖਾਣ ਆ ਜਾਊਗਾ ਫਿਰ?
ਮਹਾਰਾਜ, ਸ਼ਰੀਫ ਹੈਗੇ ਆ, ਭੋਲੇ ਹੈਗੇ ਆ।
ਅੱਛਾ।
ਕੋਈ ਸ਼ੈਤਾਨ ਬੰਦੇ ਥੋੜ੍ਹਾ ਹੈਗੇ ਆ।
ਤੇ ਭਾਜੀ, ਨਾਂ ਤੁਸੀਂ ਆਪਣਾ ਡੋਨ ਰੱਖਿਆ?
ਨਾਮ ਮਹਾਰਾਜ ਰੱਖਿਆ, ਬਚਪਨ ਤੋਂ ਪਿਆ ਇਹ।
ਅੱਛਾ, ਬਚਪਨ ਤੋਂ ਪਿਆ। ਅੱਛਾ, ਤੁਹਾਨੂੰ ਆਂਹਦੇ ਡੋਨ ਪੂੜੀਆਂ ਲਾਉਂਦੇ ਵੈਸੇ?
ਹਾਂਜੀ, ਹਾਂਜੀ।
ਅੱਛਾ, ਤੇ ਭਾਜੀ, ਕਿੰਨੇ ਕਿੰਨੇ ਦੀਆਂ ਪੂੜੀਆਂ ਦਿੰਦੇ ਦੋ?
25 ਰੁਪਏ ਦੋ ਭਾਈ ਪੂੜੀਆਂ।
25 ਰੁਪਏ ਦੀਆਂ ਦੋ ਪੂੜੀਆਂ, ਤੇ ਇੰਨੀਆਂ ਸਸਤੀਆਂ ਕਿਉਂ ਵੇਚਦੇ ਜੇ?
ਸਸਤੀਆਂ ਨਹੀਂ ਮਹਾਰਾਜ ਵੇਚੀਆਂ, ਪਹਿਲੇ ਬਹੁਤ ਸਸਤੀ ਪੂੜੀ ਵੇਚਣਾ ਸੀ। ਪਹਿਲੇ ਮੈਂ 10 ਰੁਪਏ ਪੰਜ ਪੂੜੀਆਂ ਵੇਚੀਆਂ।
ਅੱਛਾ, ਅੱਛਾ। ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਇਹ ਕੰਮ ਕਰਦਿਆਂ ਸਾਨੂੰ 25-26 ਸਾਲ ਹੋ ਗਏ।
25-26 ਸਾਲ ਹੋ ਗਏ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਹਾਂ।
ਅੱਛਾ, ਠੀਕ ਆ। ਤੇ ਸਾਨੂੰ ਪੂੜੀਆਂ ਲਾ ਕੇ ਦਿਖਾਓਗੇ ਫਿਰ?
ਹਾਂਜੀ, ਹਾਂਜੀ, ਖਾਓ ਜੀ।
ਇਹ ਭਾਜੀ ਆ ਗਈਆਂ ਸਾਡੀਆਂ ਦੋ ਪੂੜੀਆਂ।
ਹਾਂਜੀ, ਹਾਂਜੀ, ਕਰਾਰੀ ਹੋਣ ਦੋ।
ਇਹ ਭਾਜੀ 5 ਰੁਪਈਆਂ ਦੀਆਂ ਦੋ ਜੇ?
25 ਰੁਪਈਆ ਦੋ ਭਾਈ।
ਠੀਕ ਆ। ਆ ਭਾਜੀ, ਆਹ ਕੀ ਝੱਲਣ ਡੇ ਥੱਲੇ?
ਇਹ ਮਹਾਰਾਜ ਝੱਲਾ ਝੱਲ ਮਾਰੇਗਾ ਕੋਲੇ, ਕੋਲੇ ਦਾ ਨਹੀਂ।
ਇਹ ਭਾਜੀ ਕੋਲੇ ਲਾਏ ਜੇ ਥੱਲੇ ਦੇ?
ਕੋਲਿਆਂ ਦੇ।
ਤੇ ਗੈਸ ਗੂਸ ਨਹੀਂ ਲਾਉਂਦੇ ਥੱਲੇ?
ਗੈਸ ਗੂਸ ਨਹੀਂ ਮਹਾਰਾਜ। ਅੱਛਾ। ਆਹ ਪਕਾਈ ਕੋਲਿਆਂ ਦੀ ਹੁੰਦੀ ਵੇਖੋ।
ਠੀਕ ਆ।
ਪਕਾਈ ਹੋਈ ਨਾ, ਵੇਖੋ ਜੀ।
ਕਿਆ ਬਾਤ।
ਲਾਲਪਨ ਹੋ ਗਿਆ ਨਾ, ਲਾਲਪਨ ਵੇਖੋ।
ਹਾਂਜੀ।
ਲਾਲਪਨ ਆ ਗਿਆ ਕੋਲਿਆਂ ਦੇ।
ਤੇ ਗੈਸ ਤੇ ਨਹੀਂ ਹੁੰਦਾ ਇਹ ਲਾਲਪਨ?
ਗੈਸ ਤੇ ਨਹੀਂ ਲਾਲਪਨ ਆਉਣਾ। ਗੈਸ ਤੇ ਪੂੜੀ ਸੜ ਜਾਣੀ ਭਾਈ।
ਅੱਛਾ, ਸੜ ਜਾਣੀ ਉੱਤੇ।
ਹਾਂਜੀ ਭਾਈ।
ਠੀਕ ਆ। ਤੇ ਭਾਜੀ, ਇਹ ਸਾਈਜ਼ 'ਚ ਵੀ ਵੱਡੀਆਂ ਨਾ ਪੂੜੀਆਂ ਕਾਫੀ।
ਹਾਂਜੀ ਮਹਾਰਾਜ, ਹਾਂਜੀ।
ਲਓ ਜੀ, ਤੁਸੀਂ ਕਰੋ ਚੈੱਕ, ਇਹ ਆਪਣੀਆਂ ਹੁੰਦੀਆਂ ਪਈਆਂ ਪੂੜੀਆਂ ਤਿਆਰ। ਤੇ ਮੇਨ ਗੱਲ ਵੀ ਇਹ ਕੋਲਿਆਂ ਵਾਲੀ ਜਿਹੜੀ ਭੱਠੀ ਆ, ਉੱਤੇ ਇਹ ਗਰਮ ਹੁੰਦੀਆਂ ਪਈਆਂ ਵਾ। ਤੇ ਪੂੜੀਆਂ ਦਾ ਕਲਰ ਤੁਸੀਂ ਚੈੱਕ ਕਰੋ, ਬਿਲਕੁਲ ਲਾਲ ਹੋ ਗਿਆ ਜੇ। ਤੇ ਭਾਜੀ, ਇਹ ਕੀ ਚੀਜ਼ ਏ?
ਇਹ ਮਸਾਲੇ ਵਾਲੇ ਆਲੂ ਆ।
ਮਸਾਲੇ ਵਾਲੇ ਆਲੂ ਆ ਗਏ?
ਚਟਨੀ ਪਈ ਹੁੰਦੀ ਇਹ 'ਚ।
ਠੀਕ ਆ।
ਤੇ ਲੂਣ ਮਿਰਚ ਪਿਆ ਹੁੰਦਾ ਇਹ।
ਠੀਕ ਆ। ਆਹ ਕੀ ਚੀਜ਼ ਏ?
ਇਹ ਖੱਟਾ ਭਾਈ।
ਇਹ ਖੱਟਾ ਆ ਗਿਆ ਨਾਲ?
ਹਾਂਜੀ, ਹਾਂਜੀ।
ਠੀਕ ਆ। ਭਾਜੀ, ਕਿਹੜੇ ਚਣੇ ਆ ਗਏ ਜੇ?
ਇਹ ਚਣੇ ਭਾਈ ਸਾਦੇ ਆ।
ਸਾਦੇ ਚਣੇ?
ਹਾਂ।
ਅੱਛਾ।
ਇਹ 'ਚ ਲੂਣ ਮਿਰਚ ਮਸਾਲੇ ਬਸ।
ਅੱਛਾ, ਲੂਣ ਮਿਰਚ ਮਸਾਲੇ।
ਹਾਂਜੀ।
ਠੀਕ ਆ।
ਇਹ ਭਾਈ ਚਣੇ ਹੈਗੇ ਆ ਸਾਦੇ।
ਠੀਕ ਆ।
ਇਹ 'ਚ ਲੂਣ ਮਿਰਚ ਮਸਾਲਾ ਪਿਆ ਹੁੰਦਾ ਜੀ।
ਠੀਕ ਆ ਭਾਜੀ।
ਤੇ ਇਹ ਤੁਹਾਨੂੰ ਚਣੇ ਫੜੋ ਪਹਿਲੇ, ਚਣੇ ਖਾਓ। ਇੱਕ ਮਿੰਟ। ਇਹ ਵੇਖੋ ਭਾਈ, ਇੱਧਰ ਆਓ ਜਰਾ।
ਇੱਧਰ ਆਓ ਜੀ।
ਇਹ ਭਾਈ ਚਟਨੀ ਗਈ ਹੈ, ਠੀਕ ਹੈ ਜੀ। ਇਹ ਆਲੂ ਗਏ ਭਾਈ।
ਠੀਕ ਹੈ।
ਇਹਨੂੰ ਭਾਵੇਂ ਮਿਲਾ ਲਓ, ਜਿੱਦਾਂ ਮਰਜ਼ੀ ਕਰ ਲਓ।
ਠੀਕ ਹੈ।
ਇਹ ਆ ਗਏ ਪਿਆਜ਼ ਭਾਈ। ਹਰੀ ਮਿਰਚ ਯੂਜ਼ ਕਰਾਂ ਇਹ?
ਕਰ ਦਿਓ ਭਾਜੀ।
ਓਲੇ, ਓਕੇ, ਹਰੀ ਮਿਰਚ ਯੂਜ਼ ਕਰਤੀ ਨਾਲ।
ਠੀਕ ਹੈ।
ਇਹ ਵੇਖੋ ਮਹਾਰਾਜ ਪੂੜੀ ਨਾਲ। ਆ ਫੜੋ ਇਹਦਾ। ਹਲੋ ਜਨਾਬ, ਇਹ ਹੈਗੀ ਜੀ ਪੂੜੀ ਭਾਈ, ਪੇਪਰ ਪੂੜੀ, ਪਤਲੀ ਪੂੜੀ, ਇਹਨੂੰ ਕਹਿੰਦੇ ਭਾਈ ਪੂੜੀ।
ਠੀਕ ਆ। ਤੇ ਐਡਰੈਸ ਕੀ ਜੀ ਆਪਣਾ?
ਲੋਕੇਸ਼ਨ ਮਹਾਰਾਜ ਲੋਹਗੜ੍ਹ ਚੌਂਕ।
ਹਾਂਜੀ।
ਰਾਣਾ ਫਰੂਟ ਦੇ ਸਾਹਮਣੇ ਪੂੜੀ ਸ਼ਾਪ।
ਠੀਕ ਆ ਭਾਜੀ।
ਡੋਨ ਪੂੜੀਆਂ ਵਾਲਾ।
ਡੋਨ ਪੂੜੀਆਂ ਵਾਲਾ।
ਤੇ ਛੁੱਟੀ ਵਗੈਰਾ ਤਾਂ ਨਹੀਂ ਹੁੰਦੀ ਕੋਈ?
ਛੁੱਟੀ ਵਗੈਰਾ ਭਾਈ ਕੋਈ ਨਹੀਂ।
ਠੀਕ ਆ।
ਦਿਨ ਦਿਹਾੜੇ ਛੁੱਟੀ ਕਰੀਦੀ ਆ ਜਦੋਂ ਆਏ ਵੇ।
ਠੀਕ ਆ ਭਾਜੀ।
ਓਕੇ।